ਸਤਿ ਸ਼੍ਰੀ ਅਕਾਲ ਜੀ, welcome back to our channel Rehal family vlog. ਲਓ ਜੀ, 6 ਵੱਜ ਗਏ ਸਵੇਰੇ। ਹੁਣ 2-3 ਦਿਨ ਹੋ ਗਏ ਆਪਾਂ ਸਵੇਰੇ ਵਲੌਗ ਸਟਾਰਟ ਕਰ ਦਿੰਦੇ ਹਾਂ, ਕਿਉਂਕਿ ਦਿਨ 'ਚ ਫਿਰ ਵਲੌਗ ਸਟਾਰਟ ਕਰਨਾ ਬਹੁਤ ਔਖਾ ਹੋ ਜਾਂਦਾ, ਕਈ ਵਾਰੀ ਘੋਲੇ ਕਰ ਜਾਂਦੀ ਹੈ। ਇਸ ਲਈ ਹੁਣ ਬਸ ਰੂਟੀਨ ਬਣਾਈ ਹੋਈ ਹੈ ਵੀ ਸਵੇਰੇ ਆਪਣਾ ਵਲੌਗ ਸਟਾਰਟ ਕਰ ਲੈਣਾ। ਕੇਰਾਂ ਸਟਾਰਟ ਹੋਇਆ ਵਾ ਫਿਰ ਤਾਂ ਕੈਰੀ ਔਨ ਹੋ ਹੀ ਜਾਂਦਾ ਹੁੰਦਾ, ਬਸ ਸਟਾਰਟ ਕਰਨਾ ਹੀ ਔਖਾ ਜਿਹਾ ਲੱਗਦਾ ਹੁੰਦਾ। ਲਓ ਜੀ, ਅੱਜ ਹੈਗਾ 24 ਸਤੰਬਰ। ਅੱਜ ਹੈਗਾ ਇੱਕ ਸਪੈਸ਼ਲ ਡੇ ਸਾਡੇ ਲਈ ਬਹੁਤ ਜ਼ਿਆਦਾ। ਅੱਜ ਹੈਗੀ ਸਾਡੀ ਮੈਰਿਜ ਐਨੀਵਰਸਰੀ ਤੇ ਫਿਰ ਅੱਜ ਕਰਾਂਗੇ ਆਪਾਂ ਸੈਲੀਬ੍ਰੇਟ। ਪਵਰੀਤ ਦੇ ਵੀ ਪੇਪਰ ਖਤਮ ਹੋ ਗਏ, ਉਹ ਵੀ ਹੁਣ ਫ੍ਰੀ ਹੈ, ਉਹਨੂੰ ਹੁਣ ਅੱਜ ਆਪਾਂ ਛੁੱਟੀ ਕਰਵਾ ਲੈਣੀ ਹੈ। ਵੈਸੇ ਵੀ ਉਹਨਾਂ ਦੇ ਹਜੇ ਬਾਕੀ ਬੱਚਿਆਂ ਦੇ I think paper ਚੱਲਦੇ ਨੇ, ਸਟੱਡੀ ਅੱਜ ਹੋਣੀ ਨਹੀਂ ਉਹਨਾਂ ਦੇ, ਫਾਊਂਡੇਸ਼ਨ ਡੇ ਦੀ ਉਹ ਤਿਆਰੀ ਕਰਵਾਉਣਗੇ, ਤਾਂ ਕਰਕੇ ਹੁਣ ਸੋਚਦੇ ਹਾਂ ਚਲੋ ਇਹਦੀ ਛੁੱਟੀ ਉਹ ਕਰਵਾ ਲੈਂਦੇ ਹਾਂ। ਹੁਣ ਆਪਾਂ ਚੱਲਦੇ ਹਾਂ ਉਧਰ ਡੰਗਰਾਂ ਕੰਨੀ, ਗਗਨ ਕੋਲੇ ਦੇਖਦੇ ਹਾਂ ਕੀ ਕਰਦੇ ਨੇ, ਪਤਾ ਨਹੀਂ ਗੋਹੇ ਵਾਲੇ ਕੇਕ ਕਟਾਉਣਗੇ। ਇਬਾਦਤ ਵੀ ਉੱਠ ਗਈ ਮੇਰੀ ਆਵਾਜ਼ ਸੁਣ ਕੇ। ਚਲੋ ਜੀ ਉੱਧਰ ਚੱਲ ਕੇ ਦੇਖਦੇ ਹਾਂ ਹੁਣ ਆਪਾਂ। ਪਤਾ ਨਹੀਂ ਕਿੱਧਰ ਗਏ, ਮੈਂ ਉੱਧਰ ਦੇਖੀ ਜਾਂਦੀ ਹਾਂ। ਲੈ ਆਹ ਵੇ ਖੜੇ ਹੋ ਤੁਸੀਂ, ਆਰਾਮ ਨਾਲ ਐਕਸਰਸਾਈਜ਼ ਕਰਨ ਲੱਗੇ ਪਏ ਹੋ।
ਹੈਂ।
ਮੈਂ ਤੁਹਾਨੂੰ ਉੱਧਰ ਦੇਖਦੀ ਸੀਗੀ।
ਐਕਸਰਸਾਈਜ਼ ਕਰਨੀ ਆ ਮਾੜੀ ਮੋਟੀ ਹੁਣ।
ਹਾਂ ਹਾਂ, ਕਰੋ ਕਰੋ, ਢਿੱਡ ਬਹੁਤ ਵੱਧ ਗਏ
ਠੀਕ ਗੱਲ ਜੀ।
ਹੈਂ।
ਇੱਧਰ ਜਾਣ ਤੋਂ ਪਹਿਲਾਂ ਫਿਰ ਮਾੜਾ ਮੋਟਾ ਤਾਂ ਕਰਨਾ ਚਾਹੀਦਾ। ਗਾੜੀਆਂ ਹੁੜੀਆਂ ਦਾ ਕੀ ਪਤਾ ਕਿੱਧਰ ਨੂੰ ਟੱਪ ਜਾਣ।
ਸਹੀ ਗੱਲ। ਉਹ ਦੇਖ ਲਓ, ਹੁਣ ਤਾਂ ਆਹ ਫੌਗ ਜੀ ਪੈਣ ਲੱਗ ਗਈ ਹੈ ਨਾ।
ਹਾਂ।
ਸਵੇਰੇ ਸਵੇਰੇ 6 ਵਜੇ ਦਾ ਵਿਊ ਹੈ ਭਾਈ ਸਾਡੇ ਘਰ ਮੂਹਰੇ।
ਹੈਪੀ ਐਨੀਵਰਸਰੀ ਵਾਲੀ।
ਹੈਂ, ਤੁਹਾਨੂੰ ਯਾਦ ਸੀ? ਕਮਾਲ ਦੀ ਗੱਲ ਆ।
ਹਾਂ।
ਓ my God, thank you so much.
Happy anniversary.
ਤੇ ਫਿਰ ਹੁਣ ਆਹ ਪਾਰਟੀ ਪੁਲਟੀ
ਤੂੰ ਕਰਦੀ ਫਿਰ ਜਿੱਥੇ ਮਰਜ਼ੀ।
ਬਹੁਤ ਚਲਾਕ। ਮੈਂ ਸੋਚਿਆ ਅੰਦਰ ਮੈਂ ਬਲੌਗ ਬਣਾਉਣਾ, ਉਹਨੂੰ ਕਹਿ ਕੇ ਆਈ ਮੈਂ ਕਿਤੇ ਪਤਾ ਨਹੀਂ ਗੋਹੇ ਵਾਲੀ ਕੇਕ ਕਟਾਉਣਾ।
ਆਇਆ ਹਾਂ ਤੇ ਗੋਹੇ ਵਾਲੇ ਕੱਟਾਂਗੇ ਭਾਈ ਕੇਕ ਅੱਜ। ਕੱਟ ਲੈ ਜਾ ਉੱਥੇ ਕੰਮ ਜਿੱਥੇ ਮਰਜ਼ੀ।
ਆਹੋ।
ਅੱਜ ਭਾਈ ਸਾਡੀ ਐਨੀਵਰਸਰੀ ਆ ਤੇ ਅੱਜ ਸਾਨੂੰ ਕੰਮ ਵੀ ਬਹੁਤ ਆ, ਪਾਰਟੀ ਕਰਨ ਦਾ ਟਾਈਮ ਮਿਲੂ ਹੁਣ ਨਹੀਂ।
ਉਹ ਫਿਰ ਉਹ ਆਉਂਦੀ ਆ ਰੇੜੀ ਗੋਹੇ ਵਾਲੀ, ਉਹਦਾ ਹੀ ਕੇਕ ਕੱਟ ਲਾਂਦੇ।
ਆ ਵੀ ਇੱਕ ਕੇਕ ਆਏ ਕੱਟ ਲਓ ਇੱਥੇ। ਹੁਣ ਆਪਾਂ ਕਰਦੇ ਹਾਂ ਕੰਮ, ਫਟਾਫਟ ਕੰਮ ਨਿਬੇੜਦੇ ਹਾਂ।
ਹਾਂ,
ਤੇ ਨਾ ਅੱਜ ਦਾ ਕੰਮ ਵੀ ਬਹੁਤ ਆ।
ਅੱਜ ਪਤਾ ਨਹੀਂ ਉਹ ਮੋਟਰ ਦਾ ਤਾਂ ਕੱਲ ਨਿਬੜ ਗਿਆ।
ਨਾ।
ਹਾਂ,
ਮੋਟਰ ਦੀ ਸੀਲ ਹੋ ਗਈ ਸੀ, ਫਟ ਗਈ ਸੀ, ਪਾਉਣ ਲੱਗੇ ਸਮਝਿਆ ਮੈਨੂੰ ਤਾਂ।
ਫੇਰ ਹਾਂ, ਆ ਜੌਬ ਤੇ ਜਾਣ ਦੀ ਤਿਆਰੀ।
ਹਾਂ, ਫਾਰਨ ਵਾਂਗ ਕੰਮ ਕਰੀਦਾ, ਫਾਰਨ ਵਾਂਗ।
ਹਾਂ, ਜੌਬ ਤੇ ਜਾਣ ਤੋਂ ਪਹਿਲਾਂ ਹਾਂ ਤਿਆਰੀ ਕਰਨੀ ਜ਼ਰੂਰੀ ਆ।
ਹਾਂ, ਅੱਜ ਤਾਂ ਉਹ ਆ ਕੀ ਕਹਿੰਦੇ, ਇੱਕ ਤਾਂ ਮੋਟਰ ਪਾਉਣੀ ਆ, ਪਾਣੀ ਕਿੰਨੀ ਔਖਾ ਹੋਇਆ ਪਿਆ।
ਹਾਂ ਹਾਂ ਹਾਂ।
ਦੂਜਾ ਨੰਬਰ ਅੱਜ ਸਪਰੇਅ ਕਰਨੀ ਆ ਸਾਰੀ ਜੀਰੀ ਤੇ।
ਭਾਈ ਆਹ ਗੱਲ ਨਾ ਇਹ ਇਹਨਾਂ ਦੇ ਜੱਟਾਂ ਦੀ ਇੰਨੀ ਮਾੜੀ ਹੁੰਦੀ ਹੈ, ਜਿੱਦੇ ਕੋਈ ਬਰਥਡੇ ਹੋਵੇ ਕਿਸੇ ਦਾ, ਕਿਸੇ ਦੀ ਐਨੀਵਰਸਰੀ ਹੋਵੇ, ਕਿਸੇ ਦਾ ਵਿਆਹ ਹੋਵੇ, ਉਦਾਂ ਹੀ ਇਹਨਾਂ ਦੇ ਕੰਮ ਪਹਿਲਾਂ ਉਦਾਂ ਹੀ ਹੁੰਦੇ ਹੁੰਦੇ ਨੇ, ਊਂ ਨਹੀਂ ਹੁੰਦੇ ਹੁੰਦੇ।
ਹਾਂ, ਅੱਛਾ। ਹਾਂ,
ਉਦੋਂ ਤਾਂ ਫਿਰ ਸਾਰਾ ਕੁਛ ਨਿਕਲ ਜਾਂਦਾ।
ਅੱਛਾ। ਆਹ ਫਿਰ ਇੱਕ ਨਹੀਂ ਹੁੰਦਾ।
ਹਾਂ, ਦੇਖਣੇ ਮੈਂ ਕਿਹਾ ਠੀਕ ਹੈ, ਚਲੋ ਕੱਟੋ ਕੇਕ, ਆਹ ਕੱਟੋ ਕੇਕ, ਉਹ ਚੱਕੋ ਫੋੜਾ ਕੇਕ ਕੱਟੋ ਐਨੀਵਰਸਰੀ ਦਾ।
ਕੰਮ ਤਾਂ ਫਿਰ ਜ਼ਰੂਰੀ ਹੈ। ਕਿੱਥੇ ਗਏ?
Happy anniversary,
ਕਿੱਥੋਂ ਕੱਟ ਲੈ ਜਾ ਕੇ। Happy.
happy marriage anniversary. ਆ ਵੀ ਲਾਉਣ
ਨਾ ਨਾ, ਇਹਦਾ ਮਾਰਦੀ ਨਾ ਮੂੰਹ ਚ ਪੂਛਾਂ।
ਵੀ ਪੈ ਜਾਂਦਾ ਮੂੰਹ 'ਚ।
ਵਧੀਆ ਕੀ ਕਰਦੇ।
ਹਾਂ, ਆ ਬਿਲਕੁਲ ਹੈ।
ਹੈਪੀ ਐਨੀਵਰਸਰੀ ਬਈ। ਆ ਚੱਕ, ਬਾਣੀ ਬਾਣੀ ਕਰਤੀ ਵੰਡ ਲੋ ਚੱਕੋ।
ਆਹੋ, ਚੁੱਪ ਕਰਕੇ ਲੈ ਜਿਓ ਕਿਤੇ ਅੱਜ ਨਾਭੇ ਨੁੱਬੇ ਜਾਂ ਪਟਿਆਲੇ।
ਜਾ ਕੇ। ਹਾਂ, ਆਹ ਸਾਰੇ ਜਾਨਵਰ ਖਾ ਲੈਂਦੇ ਨੇ, ਸਫਾਈ ਕਰਨੀ ਅਸੀਂ ਵੀ ਹਾਂ।
ਆ ਤਾਂ ਬੈਠੀਆਂ ਨੇ ਵਿਚਾਰੀਆਂ, ਗੋਹਾ ਇੰਨਾ ਇੰਨਾ ਚੜਿਆ ਪਿਆ ਇਹਨਾਂ ਹੇਠਾਂ।
ਹੋਰ ਮੈਨੂੰ ਸਫਾਈ ਕਰ ਰਹੇ ਆ।
ਆ ਛੁਟਕੂ।
ਛੋਟੂ ਦਾ ਦੋ ਆ, ਬਿਮਾਰ ਹੈ, ਸਤਿ ਸ੍ਰੀ ਅਕਾਲ ਹੋ ਗਈ।
ਹਾਂ, ਇਹ ਜਿਹੜੇ ਆਪਣੇ ਉਰੇ ਬੱਚੇ ਹੁੰਦੇ ਨੇ, ਉਹਨਾਂ ਦੀ ਸਤਿ ਸ੍ਰੀ ਅਕਾਲ ਛੇਤੀ ਹੋ ਜਾਂਦੀ ਆ।
ਚਾਰੇ ਦਿਨ ਦਾ ਅਗਲਾ।
ਹੂੰ।
ਹਾਂਜੀ।
ਆਹ ਕਾਰਡ।
ਹਾਂ, ਲੈ ਪਵਰੀਤ ਨੇ ਕਾਰਡ ਬਣਾਇਆ, ਫੜੋ।
ਇਹ ਪਵਰੀਤ ਨੇ।
ਇਹ ਤਾਂ ਪਾਪਾ ਵਾਸਤੇ ਆ, ਮੰਮਾ ਨੂੰ ਤਾਂ ਉਹਨੇ ਦੇਤਾ ਸੀਗਾ।
ਹੈਂ? ਅੱਛਾ, ਬੱਬੂ ਨੇ
ਹੂੰ।
ਮੈਂ ਕਿਹਾ ਪਵਰੀਤ ਨੂੰ, ਮੈਂ ਕਿਹਾ ਇਹ
ਹਰ ਇੱਕ ਨੂੰ ਦਿੰਦੀ ਹੈ, ਹੈ ਨਾ ਕਾਰਡ?
ਹਾਂ, ਕਾਰਡ ਬਣਾ ਕੇ ਤਾਂ ਹਰੇਕ ਨੂੰ ਨੇ। ਦਿਲ ਦੇਖੋ ਕਿਵੇਂ ਲਾਏ ਪਏ ਨੇ।
ਹਾਂ, ਆਹ ਦੇ ਬਾਕਸ ਫਾਵਰ। ਲੈ ਲੈ
ਮੈਂ ਪਵਰੀਤ ਨੂੰ ਕਿਹਾ, ਮੈਂ ਕਿਹਾ ਇਹ ਕੀ ਆ ਵੀ?
ਲੈ।
ਹੂੰ।
ਕਹਿੰਦੀ ਇਹ ਹੈਗਾ ਨਹੀਂ ਐਨੀਵਰਸਰਾ।
ਕੱਦੂ ਹੈ ਐਨੀ
ਮੈਂ ਕਿਹਾ ਇਹ ਕੀ ਬਣਾਉਣਾ? ਕਹਿੰਦੀ ਕਾਰਡ ਦਾ ਸੀ। ਮੈਂ ਕਿਹਾ ਕਾਹਦਾ?
ਐਨੀ ਵਾਰ
ਕਹਿੰਦੀ ਐਨੀਵਰਸਰਾ। ਮੈਂ ਕਿਹਾ ਚੱਲ ਠੀਕ ਹੈ।
ਲੈ ਵੀ ਰੱਖ ਦੋ।
ਬੱਚਿਆਂ ਨੂੰ ਬਾਹਲਾ ਚਾਅ ਹੁੰਦਾ।
ਹਾਂ, ਹੁਣ ਪਾਰਟੀ ਮੰਗੂਗੀ। ਹੁਣ ਮੈਨੂੰ ਕੰਮ ਕਰਨ ਦੇ ਫਟਾਫਟ।
ਹੋਰ ਹੁਣ ਚਲੋ ਕਰੋ ਫਿਰ, ਨਿਬੇੜੋ ਕੰਮ ਆਪਦੇ। ਹਾਂਜੀ, ਸਵੇਰ ਦੇ ਜਾਂਦੇ ਜਾਂਦੇ ਵੱਜ ਗਏ 4, ਮੈਨੂੰ ਲੱਗਦਾ 4:30 ਹੋ ਗਏ। ਅਸੀਂ ਹੁਣ ਜਾ ਰਹੇ ਹਾਂ। ਕੰਮ ਵਾਲੇ ਬੰਦੇ ਨੂੰ ਘਰੋਂ ਨਿਕਲਣਾ ਬਹੁਤ ਔਖਾ ਹੁੰਦਾ ਕੰਮ ਕਾਰ ਕਰਕੇ। ਇੱਕ ਅੱਜ ਕੰਮ ਵੀ ਇੰਨੇ ਉਲਝੇ ਵੇ ਤੇ। ਚਲੋ ਕੱਢੋ ਗੱਡੀ ਬਾਹਰ। ਮੈਂ ਤਾਂ ਇਹਨਾਂ ਨਹੀਂ ਬਹਿੰਦੀ ਹੁੰਦੀ ਕਿਉਂਕਿ ਅੰਦਰ ਗੱਡੀ ਤੇ ਗਰਮੀ ਹੁੰਦੀ ਹੈ। ਜਦ ਉੱਥੇ ਕੁ ਵਗ ਮਾੜਾ ਜਿਹਾ ਏਸੀ ਚੱਲ ਪੈਂਦਾ, ਮਾੜੀ ਜਿਹੀ ਠੰਡੀ ਹੋ ਜਾਂਦੀ ਹੈ, ਫੇਰ ਬੈਠਦੀ ਹੁੰਦੀ ਹਾਂ। ਮੈਂ ਬਹਾਨਾ ਲਾ ਦਿੰਦੀ ਵੀ ਮੈਂ ਗੇਟ ਬੰਦ ਕਰਨਾ। ਗੱਡੀ ਵੀ ਗੰਦੀ ਪਈ ਆ ਧੋਣ ਵਾਲੀ। ਬਸ ਇਹਨੂੰ ਮੈਂ ਹੱਥ ਲਾ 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 ਲਾ, ਨਹੀਂ ਨਹੀਂ ਧੋਂਦੇ ਨਹੀਂ ਹੈਗੇ ਇਹਨੂੰ। ਹਾਂਜੀ, ਆਪਾਂ ਬੀੜ 'ਚ ਪਹੁੰਚ ਗਏ, ਹੁਣ ਜਾ ਰਹੇ ਹਾਂ ਆਪਾਂ ਨਾਭੇ। ਪਹਿਲਾਂ ਆਪਾਂ ਸੱਚ ਜਾਵਾਂਗੇ ਗੁਰਦੁਆਰਾ ਸਾਹਿਬ।
ਗੁਰਦੁਆਰੇ ਜਾਵਾਂਗੇ, ਬਹੁਤ ਟਾਈਮ ਹੋ ਗਿਆ, ਮੈਂ ਵੀ ਨਹੀਂ ਗਿਆ।
ਬਹੁਤ ਟਾਈਮ ਹੋ ਗੁਰਦੁਆਰਾ ਸਾਹਿਬ ਨਹੀਂ ਗਏ, ਕਿਉਂਕਿ ਅੱਜ ਤਾਂ ਫਿਰ ਵੀ ਜਾਣਾ ਬਣਦਾ ਹੈ। ਬਾਬਾ ਜੀ ਦਾ ਧੰਨਵਾਦ ਕਰਨਾ ਕਿ ਸਾਡੇ ਜਿੰਨੇ ਵੀ ਸਾਲ ਲੰਘੇ ਨੇ ਬਹੁਤ ਵਧੀਆ ਲੰਘੇ ਨੇ, ਵੀ ਨੈਕਸਟ ਸਾਲ ਵੀ ਭਾਈ ਸਾਡੇ ਇੱਕ ਨੇ ਵਧੀਆ ਲੰਘਣ, ਹਨਾ।
ਅਸੀਂ ਉੱਲੂ ਇਕੱਠੇ ਹੋਏ ਤੇ
ਬਾਬਾ ਜੀ ਮੂਹਰੇ ਅਰਦਾਸ ਕਰਕੇ ਆਉਣੀ ਹੈ।
ਮੁਸੀਬਤ ਮੁੱਲ ਲੱਤੀ ਦੀ।
ਅੱਛਾ ਜੀ।
ਹਾਂ,
ਤੇ ਹਾਂ ਬਬਰੀਤਾ, ਇਹ ਪਤਾ ਨਹੀਂ ਕਿਉਂ ਸੁੰਨ ਜੀ ਹੋਈ ਬੈਠੀ ਅੱਜ।
ਕੀ ਹੋ ਗਿਆ?
ਮਸਾਂ ਹੀ ਦੇਖ ਲਓ, ਮੈਂ ਸਵੇਰੇ ਕਹਿੰਦੀ ਸੀ ਨਾ ਵੀ ਕੰਮ ਹੀ ਨਹੀਂ ਮੁੱਕਦੇ ਹੁੰਦੇ, ਮਸਾਂ ਹੁਣ 5 ਵਜੇ ਟਾਈਮ ਲੱਗਿਆ। ਸਵੇਰ ਦੀ ਇਹਨਾਂ ਦੀ ਮੋਟਰ ਨਹੀਂ ਠੀਕ ਆਈ ਹੈਗੀ, ਫੇਰ ਪਤਾ ਨਹੀਂ ਰੇਹ ਸਪਰੇ ਕੁਛ ਹਨਾ।
ਮੋਟਰ ਬਾਈ ਸਪਰੇਅ ਵਾਲੇ ਆ ਗਏ, ਫਿਰ ਸਪਰੇਅ ਕਰਾਈ, ਫਿਰ ਮੋਟਰ ਦਾ ਟੋਟਾ ਰਹਿ ਗਿਆ ਇੱਕ ਇੱਕ ਨਾ।
ਹੂੰ।
ਕਈ ਕਈ ਛੋਟੇ ਛੋਟੇ ਕੰਮ ਗਾਹਾਂ ਗਾਹਾਂ ਵਧੀਆ ਜਾਂਦਾ ਹੁੰਦਾ ਕੰਮ ਤਾਂ।
ਹੋਰ ਕੀ।
ਫਿਰ ਸਵੇਰੇ ਜਲਦੀ ਮਾਰਨਿੰਗ ਡੰਗਰਾਂ ਦਾ ਕੰਮ ਤਾਂ ਨਿਬੇੜ ਲਈ ਜਲਦੀ।
ਬਲੌਗ ਦੇਖ ਲਓ ਮੇਰਾ 6 ਵਜੇ ਸਵੇਰ ਦਾ ਸ਼ੁਰੂ ਕਰਿਆ ਵਾ, ਵੱਜ ਕੇ ਹੁਣ 5 ਸਾਨੂੰ ਨਾਭੇ ਜਾਂਦਿਆਂ ਨੂੰ।
ਹਾਂ, ਇੱਕ ਨੇ ਹੁੰਦਾ ਹੁੰਦਾ ਇਹ ਜਦ ਕੰਮ।
ਹੂੰ।
ਹੁਣ ਬਸ ਹੁਣ ਸਪਰੇਅ ਹੋ ਗਈ, ਹੁਣ ਇੱਕ ਮਹੀਨਾ ਕੰਮ ਨਹੀਂ ਖੇਤੀ ਵਾਲਾ।
ਵੈਸੇ ਪਵਰੀਤ ਦੀ ਖੁਆਇਸ਼ ਪੂਰੀ ਹੋ ਗਈ ਹੈ। ਸਵੇਰੇ ਕਹਿੰਦੀ ਸੀ, ਕਹਿੰਦੀ ਮੰਮਾ ਵੀ ਈਵਨਿੰਗ ਟਾਈਮ ਨਹੀਂ, ਹਾਂ ਈਵਨਿੰਗ ਟਾਈਮ ਜਾਵਾਂਗੇ, ਕਹਿੰਦੀ ਡਿਨਰ ਕਰਨਾ। ਮੈਂ ਕਿਹਾ ਨਹੀਂ ਪਵਰੀਤ, ਵੀ ਆ ਕੇ ਕੰਮ ਕੰਮ ਵੀ ਕਰਨੇ ਹੁੰਦੇ ਨੇ।
ਹੈਂ? ਅੱਛਾ, ਲੈ ਇਹਨੇ
ਨਹੀਂ, ਇਹਨੇ ਨਹੀਂ ਵੀ ਆਪਾਂ ਨੇ। ਇਹ ਕਹਿੰਦੀ ਸੀ ਵੀ ਆਪਾਂ ਡਿਨਰ ਕਰਕੇ ਆਵਾਂਗੇ।
ਅੱਛਾ, ਨਹੀਂ ਇਹਨੇ ਕਿਹਾ ਸੀ ਵੀ ਸ਼ਾਮ ਨੂੰ ਜਾਣਾ।
ਉਹੀ ਡਿਨਰ ਦਾ ਹੀ ਟਾਈਮ ਹੋ ਗਿਆ।
ਇਹਨੂੰ ਵੀ ਮੇਰੇ ਵਾਂਗ ਸ਼ਾਮ ਨੂੰ ਵਧੀਆ ਲੱਗਦਾ ਜਾਣਾ, ਦੁਪਹਿਰੇ ਦੁਪਹਿਰੇ ਨਹੀਂ ਵਧੀਆ ਲੱਗਦਾ, ਨਾ ਸਵੇਰੇ ਵਧੀਆ ਲੱਗੇ।
ਦੁਪਹਿਰੇ ਤਾਂ ਧੁੱਪ ਹੁੰਦੀ ਆ ਇੰਨੀ।
ਰੌਣਕ ਹੀ ਵੀ ਨਹੀਂ ਲੱਗਦੀ ਦੁਪਹਿਰੇ ਤਾਂ, ਵਧੀਆ ਵੀ ਨਹੀਂ ਲੱਗਦਾ, ਸ਼ਾਮ ਨੂੰ ਵਧੀਆ ਲੱਗਦਾ।
ਅੱਛਾ ਜੀ। ਚਲੋ ਜੀ, ਹੁਣ ਆਪਾਂ ਪਹਿਲਾਂ ਚੱਲਦੇ ਹਾਂ।
ਸ਼ਾਮ ਨੂੰ ਨਾਲੇ ਵਿਊ ਇੰਨਾ ਵਧੀਆ ਹੁੰਦਾ।
ਹਾਂ,
ਓ ਮਾਈ ਗॉड, ਯੈਸ। ਦੇਖੋ ਵਿਊ ਬੀੜ ਦਾ ਭਾਈ। ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਜਿਹੜੇ ਸਾਡੇ ਏਰੀਏ ਦੇ ਨਹੀਂ ਹੈ, ਉਹ ਦੇਖ ਲਓ ਸਾਡਾ ਏਰੀਆ ਸੀ ਬੀੜ ਵਿੱਚ ਦੀ ਲੰਘ ਕੇ ਨੱਪ ਜਾਂਦੇ ਹੁੰਦੇ ਆ।
ਐਨੂਅਲ ਫੰਕਸ਼ਨ ਤੇ ਵੀ ਟਾਈਮ ਇਹੀ ਹੋਊਗਾ।
ਹਾਂਜੀ,
ਐਨੂਅਲ ਫੰਕਸ਼ਨ ਤੇ ਵੀ ਇਹੀ ਟਾਈਮ ਹੋਊਗਾ ਤੁਹਾਨੂੰ 5, 5:30।
ਲੋ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ ਲਾਹੌਰਾ ਸਾਹਿਬ। ਪਹਿਲਾਂ ਆਪਾਂ ਟੇਕਾਂਗੇ ਮੱਥਾ, ਕਰਾਂਗੇ ਬਾਬੇ ਦਾ ਸ਼ੁਕਰਾਨਾ, ਫਿਰ ਆਪਾਂ ਜਾਵਾਂਗੇ ਖਾਣ ਪੀਣ।
ਸਿੱਧਾ ਹੀ ਖਾਣ ਪੀਣ,
ਹੋਰ ਕੀ, ਹੁਣ ਤੂੰ ਪੁੱਠੇ ਹੋ ਕੇ ਜਾਏਂਗੀ
ਪੁੱਠੇ ਵਗ ਜਾਂਗੇ।
ਸ਼ਾਪਿੰਗ ਵਗੈਰਾ ਕਰਾਂਗੇ।
ਸ਼ਾਪਿੰਗ ਨੂੰ? ਹੁਣ ਕੀ ਤੇਰੇ ਪਿਓ ਨੇ ਗਿਫਟ ਦੇਣਾ?
ਹਾਂ ਪਾਪਾ, ਗਿਫਟ ਦੋ ਲੈ ਕੇ।
ਅੱਛਾ ਜੀ, ਠੀਕ ਹੈ ਠੀਕ ਹੈ, ਚੱਲ ਇੱਧਰ ਨੂੰ
ਆਪਾਂ ਪਾਰਕਿੰਗ ਚਲਾਉਂਗੇ ਕਿ ਬਾਹਰ ਲਾ ਦੂੰਗੇ?
ਹੋਰ ਤੁਹਾਨੂੰ ਚਲਾਉਣਾ ਬਾਹਰ ਟ੍ਰੈਫਿਕ ਜ਼ਿਆਦਾ ਹੈ।
ਪਾਰਕਿੰਗ ਚ ਪਹੁੰਚ ਗਏ ਆਪਾਂ। ਜਿੱਦੇ ਪਹਿਲੀ ਵਾਰੀ ਗੱਡੀ ਲੈ ਕੇ ਆਏ ਸੀ ਆਪਾਂ, ਪਹਿਲਾਂ ਗੁਰਦੁਆਰਾ ਸਾਹਿਬ ਆਏ ਸੀ ਲਾਹੌਰਾ ਸਾਹਿਬ, ਹਨਾ?
ਹਾਂ, ਉਰੇ ਪਾਰਕਿੰਗ ਕੀਤੀ ਸੀ ਆਪਾਂ ਨੇ।
ਹੂੰ।
ਉਦੋਂ ਵੀ ਮੈਨੂੰ ਲੱਗਦਾ ਈਵਨਿੰਗ ਟਾਈਮ ਹੀ ਸੀਗਾ।
ਹਾਂ, 5 o'clock, 6 o'clock ਹੋ ਗਏ ਸੀਗੇ।
ਚਲੋ ਜੀ, ਉਤਰੋ ਫਿਰ। ਪਹਿਲਾਂ ਰਮਾਲਾ ਰਮੂਲਾ ਬੰਨ ਲਓ ਆਪਣੇ ਸਿਰ ਤੇ।
ਮਰਨਾ ਬੰਦਾ
ਮੈਂ ਦੁਬਾਰਾ ਲਿਆ।
ਵਾਹਿਗੁਰੂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ।
ਲੋਕ ਲੋਕ ਪਤਾ ਨਹੀਂ ਰਹਿਣ ਵਾਸਤੇ ਤੇ ਪਾਠ ਕਰਾਉਣਾ, ਉਹਦੇ ਪਾਠ ਕਰਾਉਣਾ ਉਹਨਾਂ ਨੂੰ ਰਹਿਣ ਵਾਸਤੇ ਉਹ ਕਮਰੇ ਨੂੰ ਦੂਰੋਂ ਨਗਰ ਸੰਗਤ ਆਉਂਦੀ।
ਹਾਂ ਹਾਂ ਹੂੰ
ਪੰਜ ਤਾਂ ਬਹੁਤ ਹੋਣਗੇ।
A few moments later.
ਲੈ ਕੇ ਆਏ ਨੇ 5 ਵਜੇ, ਹਜੇ ਵੀ ਕਲੋਲਾਂ ਕਰ ਰਹੇ ਨੇ ਸਾਡੇ ਨਾਲ। ਕਹਿੰਦੇ ਮੈਂ ਕਿਸੇ ਦੇ ਕੁਲਚੇ ਖਾ ਲਓ।
ਫੇਮਸ ਨੇ ਪੂਰੇ।
ਫੇਮਸ ਤਾਂ ਹੈਗੇ ਨੇ ਉਹ ਤਾਂ, ਫਿਰ ਤੁਸੀਂ ਚਾਹੇ ਘਰੇ ਹੀ ਮੰਗਾ ਲੈਂਦੇ, ਘਰੇ ਬੈਠ ਕੇ ਖਾ ਲੈਂਦੇ ਕੁਲਚੇ ਖਾਣੇ ਤੇ। ਜੇ ਕੁਲਚੇ ਤਾਂ ਪਿੰਡ ਵਾਲੇ ਉਹ ਤਾਂ ਤਾਰੀ ਤੋਂ ਲੈ ਕੇ ਖਾ ਲੈਂਦੇ।
ਹਾਂ, ਤਾਰੀ ਦਾ ਠੀਕ ਹੈ, ਠੀਕ ਹੈ। ਇਹ ਵੀ ਗੱਲ ਠੀਕ ਹੈ ਭਾਈ ਸਾਡੀ।
ਹੋਰ ਹੁਣ ਸਸਤੇ 'ਚ ਸਰ ਜਾਂਦਾ, ਨਾਲੇ ਇੱਥੇ ਹੁਣ ਤੁਹਾਡੇ ਪੈਸੇ ਲੱਗਣਗੇ।
ਚੱਲ ਪਹੁੰਚਣਾ ਖਾ ਲਵਾਂ।
ਚਲੋ ਜੀ, ਪਹੁੰਚ ਗਏ ਹੁਣ ਆਪਾਂ ਨਾਭੇ। ਬਸ ਖਾ ਪੀ ਕੇ ਫਿਰ ਆਪਾਂ ਸੈਲੀਬ੍ਰੇਟ ਕਰਕੇ ਐਨੀਵਰਸਰੀ ਚੱਲਦੇ ਹਾਂ ਘਰ ਨੂੰ। ਇਬਾਦਤ ਨੂੰ ਅਸੀਂ ਘਰੇ ਛੱਡ ਆਏ ਕਿਉਂਕਿ ਤੰਗ ਤਾਂ ਬਾਹਲਾ ਕਰਦੀ ਹੈ ਉਹਨੂੰ ਵਿਚਾਰੀ ਨੂੰ। ਹੁਣ ਬੜੀ ਹੋ ਕੇ ਪਤਾ ਲੱਗੂਗਾ ਵੀ ਕਿੰਨੀਆਂ ਚੀਜ਼ਾਂ ਇਹਨਾਂ ਨੇ ਮੇਰੇ ਤੋਂ ਬਿਨਾਂ ਹੀ ਸੈਲੀਬ੍ਰੇਟ ਕਰ ਲਈਆਂ।
ਉਹ ਹਜੇ ਬੱਚੀ ਹੈ, ਫਿਰ ਉਹਨੂੰ ਪਤਾ ਵੀ ਨਹੀਂ, ਉਹ ਫਿਰ ਅਗਲੇ ਕਹਿੰਦੇ ਉਹ ਉਹ
ਹੋਰ ਇੱਕ ਨਾ ਤਾਂ ਉਹ ਗੱਡੀ 'ਚ ਟਿਕਦੀ ਆ, ਨਾ ਉਹ ਕਿੱਥੇ ਜਾਂਦੇ ਉੱਥੇ ਟਿਕਦੀ ਆ। ਇੱਕ ਸ਼ਰਾਰਤਣ ਵਾਲੀ ਆ ਉਹ। ਪਵਰੀਤ ਦੇ ਤਾਂ ਬਿਲਕੁਲ ਆਪੋਜ਼ਿਟ ਆ ਉਹ। ਜਿੰਨੀ ਪਵਰੀਤ ਸਾਊ ਆ, ਉਨੀ ਉਹ ਖਰਾਬ ਆ।
ਧਿਆਣਾ ਕਿਹੜਾ ਕੁਝ ਬਾਗਾ
ਬਾਹਲੀਆਂ ਜਗ੍ਹਾ ਕਢਾਉਂਦੇ ਆ ਤਾਂ।
ਜਮਾਂ ਹੀ ਆਪੋਜ਼ਿਟ।
ਹੋਰ ਤੇਰੇ ਤਾਂ ਪਵਰੀਤ ਬਿਲਕੁਲ ਆਪੋਜ਼ਿਟ ਆ।
ਸ਼ੁਕਰ ਅੱਜ ਇੱਕ ਵਰਡ ਨਹੀਂ ਕਹਤਾ ਪਾਪਾ ਨੇ ਵੀ ਇਹ ਰੋਲਾ ਵਾਲਿਆਂ ਦੇ ਚੱਲੀਏ
ਕੀ? ਹਾਂ, ਸਹੀ ਗੱਲ ਆ, ਨਹੀਂ ਕਹਿ ਦਿੰਦੇ ਨੇ ਆਹ ਕਿਹੜੇ ਰੋਲ ਮਿਲਦੇ ਨੇ ਇੱਥੇ,
ਐਕਸਪ੍ਰੈਸ
ਰੋਲ ਜਾਂ।
ਐਕਸਪ੍ਰੈਸ ਰੋਲ ਵਾਲਿਆਂ ਦੇ ਕਹਿੰਦੇ ਇਹਨਾਂ ਦੇ ਚੱਲਦੇ ਆ। ਚਲੋ ਜੀ, ਪਹੁੰਚ ਗਏ ਹੁਣ ਆਪਾਂ, ਖਾਂਦੇ ਆ ਪੀਂਦੇ ਆ, ਫਿਰ ਚੱਲਦੇ ਆ ਘਰ ਨੂੰ। ਹਾਂਜੀ, ਆਪਾਂ ਖਾਣ ਆ ਗਏ ਸੀਗੇ, ਆਰਡਰ ਕਰਤਾ ਵੈਸੇ ਖਾਣਾ ਪਵਰੀਤ ਨੇ ਮੰਗਾਇਆ।
ਉਹ ਵੀ ਨੇ ਵੱਖਰੀ ਚੀਜ਼ ਮੰਗਾਈ ਹੈ, ਇਡਲੀ ਦੀ ਸੰਭਰ।
ਕੀ ਆ ਇਹ? ਇਡਲੀ ਸਾਂਬਰ। ਪਤਾ ਨਹੀਂ ਇਹਨੂੰ ਟੇਸਟੀ ਲੱਗੂ ਪਤਾ ਨਾ। ਅਸੀਂ ਵੈਸੇ ਕੁਝ ਹੋਰ ਆਰਡਰ ਕੀਤਾ, ਇਹ ਪਵਰੀਤ ਦਾ ਤਾਂ ਆ ਗਿਆ। ਚੱਲ ਪਵਰੀਤ, ਟੇਸਟ ਕਰਕੇ ਦੇਖ, ਖਾਏਂਗੀ ਕਿ ਛੱਡ ਕੇ ਹੀ ਜਾਏਂਗੀ ਪਲੇਟ?
ਕਿਆ ਟੇਸਟ ਕਰੀ? ਇਹਦਾ ਕੁਝ ਨਹੀਂ ਪਤਾ ਇਹਦਾ।
ਆਹ ਸਪੂਨ ਤੇ ਨੈਪਕਿਨ ਉਹ ਕਰ ਲੈ ਪਹਿਲਾਂ।
ਆ ਚੱਕ ਦੇ ਸਰੀਰ
ਇਹ ਦੋਹੇ ਜਾਣੇ ਬਈ ਹੁਣ ਟਰਾਈ ਕਰਦੇ ਨੇ ਤੇ ਇਡਲੀ ਸਾਂਬਰ ਦੇਖਦੇ ਆ ਪਵਰੀਤ ਨੂੰ ਕਿਆ ਜਿਹਾ ਲੱਗੂਗਾ।
ਇਡਲੀ ਸਾਂਬਰ।
ਵੈਸੇ ਮੈਂ ਵੀ ਨਹੀਂ ਕਦੇ ਟਰਾਈ ਕੀਤਾ ਹੈਗਾ, ਮੰਗਾਉਣ ਦਾ ਹੀ ਚਾਅ ਹੁੰਦਾ ਪਵਰੀਤ ਨੂੰ। ਆਹ ਪਿਆ ਸਾਡਾ।
ਫਿਰ ਫਸਟ ਟਾਈਮ ਟਰਾਈ ਤਾਂ ਕਰਨੀ ਚਾਹੀਦੀ ਹੈ ਚੀਜ਼, ਫਿਰ ਅਗਲੀ ਵਾਰ
ਹਾਂ, ਸਹੀ ਗੱਲ ਆ, ਟਰਾਈ ਤਾਂ ਕਰਨੀ ਚਾਹੀਦੀ ਆ। Good thinking. ਯਾ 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 ਯਾ। ਆਹ ਹੈ ਸਾਡੀ ਮਲਾਈ ਚਾਂਪ। ਚਾਂਪ ਪਵਰੀਤ ਨੂੰ ਬੜੀ ਟੇਸਟੀ ਲੱਗੀ।
ਚਾਂਪ ਓਕੇ।
ਚਾਂਪ ਓਕੇ ਆ। ਸਾਰੀ ਨਿਬੇੜੀ ਸੀ, ਉਹ ਨਹੀਂ ਨਿਬੇੜੀ ਸੀਗੀ। ਲਓ ਜੀ, ਹੁਣ ਅਸੀਂ ਮੰਗਾਇਆ ਪਨੀਰ ਬਟਰ ਮਸਾਲਾ ਤੇ ਨਾਨ। ਖਾ ਪੀ ਲਿਆ ਰੱਜ ਲਈ ਅਸੀਂ, ਖਾ ਪੀ ਲਿਆ, ਬਹੁਤ ਹੀ ਕੁਛ ਖਾ ਪੀ ਲਿਆ ਅੱਜ ਤਾਂ ਨਾ, ਰੱਜ ਪੁੱਜ ਲਏ।
ਹਾਂਜੀ,
ਹੁਣ ਗਗਨ ਗਏ ਨੇ ਸਾਨੀ ਬੇਕਰੀ ਦੇ ਡੱਬਾ ਫੜਨ, ਵੀ ਘਰੇ ਵੀ ਡੱਬਾ ਜਾਣਾ ਜ਼ਰੂਰੀ ਆ। ਉਹ ਵੀ ਦੇਖਣਗੇ ਵੀ ਆਪ ਖਾਏ, ਸਾਨੂੰ ਕੁਝ ਲੈ ਕੇ ਨਹੀਂ ਆਏ। ਇਸ ਲਈ ਹੁਣ ਉਹ ਗਏ ਨੇ ਡੱਬਾ ਲੈਣ। ਬਾਕੀ ਕਿਉਂਕਿ ਉਹਨਾਂ ਨੂੰ ਮਿੱਠਾ ਹੀ ਪਸੰਦ ਆ ਘਰਦਿਆਂ ਨੂੰ ਜ਼ਿਆਦਾਤਰ, ਤਾਂ ਕਰਕੇ ਅਸੀਂ ਮਿੱਠਾ ਹੀ ਲੈ ਰਹੇ ਹਾਂ।
ਤੇ ਮੇਰੇ ਵਾਸਤੇ ਵੀ ਆਈਸਕ੍ਰੀਮ।
ਤੇ ਹਾਂ, ਆਹ ਤਾਂ ਮੈਨੂੰ ਪਤਾ ਵੀ ਤੂੰ ਆਈਸਕ੍ਰੀਮ ਖਾਦੇ ਬਗੈਰ ਨਾਭੇ ਆਵੇਂ, ਤੂੰ ਆਈਸਕ੍ਰੀਮ ਨਾ ਖਾਵੇਂ, ਇਹ ਕਦੇ ਹੋ ਨਹੀਂ ਸਕਦਾ।
ਬਿਲਕੁਲ ਨਹੀਂ ਹੋ ਸਕਦਾ।
ਹਾਂ, ਮੋਟੂ ਮੋਟੂ ਦੇਖ ਲੈ ਕਿੰਨਾ ਹੋ ਗਿਆ। ਚਲੋ ਜੀ, ਹੁਣ ਆਪਾਂ ਵੀਡੀਓ ਘਰੇ ਜਾ ਕੇ ਬਣਾਵਾਂਗੇ, ਦੇਖਾਂਗੇ ਇਬਾਦਤ ਕੀ ਕਰਦੀ ਹੈ ਕੀ ਨਾ।
ਮੈਨੂੰ ਐ ਆ ਵੀ ਪਾਪਾ ਲਿਆਉਣਗੇ ਜਾਂ
ਉਹਦੇ ਵਾਸਤੇ ਵੀ ਸੱਚ ਕੁਝ ਖਾਣ ਨੂੰ ਲੈ ਕੇ ਜਾਣਾ ਸੀ ਓਏ, ਫਰਾਈਜ਼। ਚਲੋ ਦੇਖਦੇ ਆ ਕੀ ਲੈ ਕੇ ਆਉਂਦੇ ਨੇ। ਆ ਰਹੇ ਨੇ ਗਗਨ, ਹਨੇਰਾ ਵੀ ਕਾਫੀ ਹੋ ਗਿਆ। ਅੱਜ ਤਾਂ ਚਾਹੇ ਘਰੇ ਗਿਆਂ ਦੇ ਬਬਰੀ ਤੇ ਛਿੱਤਰੇ ਪੈ ਜਾਣ।
ਆਇਓ ਆਜੋ ਆਜੋ ਆਜੋ। ਇੱਧਰ ਕੁੜੀ ਦੇ ਹੌਲ ਪੈ ਰਹੇ ਨੇ, ਕਹਿੰਦੀ ਮੇਰੀ ਆਈਸਕ੍ਰੀਮ, ਆਈਸਕ੍ਰੀਮ ਮੰਗਦੀ ਆ।
ਹੈਂ?
ਸਾਨੂੰ ਇੰਨਾ ਔਖਾ ਭੀੜ ਵਾਲਿਆਂ ਨੂੰ, ਤੇ ਹਨੇਰਾ ਹੋ ਜਾਂਦਾ ਹਨਾ, ਭੀੜ ਵਿੱਚ ਦੀ ਲੰਘਣਾ ਬਹੁਤ ਮੁਸ਼ਕਲ ਲੱਗਦਾ ਹਨਾ।
ਆਹੋ, ਹੁਣ ਤੁਹਾਨੂੰ ਗੱਡੀ 'ਚ ਲੱਗਦਾ ਜਾਂ ਮੈਂ ਨਾਭੇ ਕੰਮ ਕਰਦਾ, ਦੇਖ ਲੈ ਕਿੰਨੇ ਕਿੰਨੇ ਹਨੇਰਾ ਹੁੰਦਾ ਸੀ।
ਹਾਂ, ਦੇਖ ਲਓ ਨਾ, ਉਹ ਵੀ ਦਿਨ ਸੀਗੇ ਪਰਮਾਤਮਾ ਦੇ ਰੰਗ ਹਨਾ।
ਹਾਂ
ਦੇਖ ਲਓ ਕਿੱਥੇ ਤੋਂ ਸਾਨੂੰ ਕਿੱਥੇ ਲਿਆ ਕੇ ਬਿਠਾਤਾ ਰੱਬ ਨੇ ਹਨਾ। ਸੋਚਿਆ ਤਾਂ ਨਹੀਂ ਸੀ ਕਦੇ ਵੀ ਇੰਨਾ ਹੋ ਸਕਦਾ ਹਨਾ।
ਹਾਂ ਹਾਂ
ਇਹ ਸਾਰਾ ਆਪਾਂ ਨੂੰ ਸਾਡੀ ਬੈੜੀਆਂ ਦੀ ਦੇਣ, ਫੇਰ ਕਹੂੰਗਾ ਵੀ ਤੁਸੀਂ ਬੈੜੇ ਬੜੇ ਕਰੀ ਜਾਂਦੇ ਹੋ ਹਨਾ, ਕਿਉਂ ਸਾਨੂੰ।
ਹਾਂ ਬਾਈ, ਐ ਜਿਹੜੇ ਬੰਦੇ ਦਾ ਆਸਾਨ ਜਾਂਦਾ ਉਹਦਾ ਫਿਰ ਗਿਣਾਉਣਾ ਚਾਹੀਦਾ।
ਹਾਂ, ਸਹੀ ਗੱਲ ਆ, ਉਹ ਆਪਾਂ ਭੁੱਲ ਤਾਂ ਨਹੀਂ ਸਕਦੇ ਹਨਾ, ਕਿਉਂਕਿ ਆਪਾਂ ਨੂੰ
ਹਾਂ, ਉਹ ਸਾਡੇ ਸਾਹ ਸਾਹ ਚ ਰਲੀਆਂ ਹੋਈਆਂ ਨੇ, ਕਿਰਪਾ ਬਾਬੇ ਦੀ।
ਹਾਂ, ਕਿਉਂਕਿ ਹਾਂ, ਨਾਨਕ ਬਾਬੇ ਦਾ ਹੱਥ ਹੈ ਸਿਰ ਤੇ।
ਹੁਣ ਐਵੇਂ 2-2 ਵਜੇ ਤੱਕ ਦੇਖ ਲੈ, ਆਹ ਇੰਨੇ ਭੀੜ ਚ ਲੰਘਦਾ ਹੁੰਦਾ ਸੀ।
ਆਹ ਦੇਖ ਲਓ, ਇਹ ਜਿਹੀ ਭੀੜ ਵਿੱਚ ਦੀ ਕਈ ਵਾਰੀ ਇਹਨਾਂ ਨੂੰ 2 ਵੱਜ ਜਾਂਦੇ ਹਨਾ, ਕਿਉਂਕਿ ਇਹਨਾਂ ਦੀ ਜੋਬ ਏਦਾਂ ਦੀ ਸੀਗੀ, ਉਹ ਬਾਣੀਆਂ ਦੇ ਨਾਲ ਹਨਾ, ਵੀ ਉਹ ਕਈ ਵਾਰੀ ਰਾਤ ਨੂੰ ਹਨੇਰਾ ਕਰ ਦਿੰਦੇ ਸੀ।
ਰਾਤ ਨੂੰ 11 ਉਹ ਕਈ ਵਾਰ ਉਹ ਰਾਤ ਨੂੰ ਹਨੇਰਾ ਕਰ ਦਿੰਦੇ ਉੱਥੇ। ਅਸੀਂ ਦੇਖ ਲਾ ਉਹ ਜਾਖਲ ਕੰਨੀ ਗਏ ਵੇ ਹੁੰਦੇ ਸੀ, ਉੱਥੋਂ ਆਉਂਦੇ ਦੇਖ ਲਾ, ਉੱਥੋਂ ਤੁਰਦੀ 9 ਵਜੇ ਤੇ
ਹਾਂ, ਫੇਰ ਆ ਕੇ ਫੇਰ ਕਈ ਵਾਰੀ ਖਾਣ ਪੀਣ ਬੈਠ ਜਾਂਦੇ ਹੋਣੇ, ਡਿਨਰ ਕਰਨ ਹਨਾ।
ਉੱਥੋਂ ਤੁਰ ਕੇ 3 ਘੰਟੇ ਲੱਗ ਜਾਂਦੇ ਦੇਖ ਲਾ। ਹਾਂ, ਪੈਗ ਪੁੱਗ ਲਾਉਣ ਲੱਗ ਜਾਂਦਾ ਸੀ ਉਹ, ਫਿਰ ਤਾਂ ਉਹਨੂੰ 1-2 ਵਜੇ ਵੱਜ ਜਾਂਦੇ ਦੇਖ ਲਾ।
ਹਮ। ਚਲੋ ਵਧੀਆ, ਬਾਬੇ ਨੇ ਹੱਥ ਦੇ ਕੇ ਰੱਖ ਲਿਆ ਇੱਥੇ ਤੱਕ।
ਹਾਂ
ਕੁਛ ਚੱਲ ਆਪਣੀਆਂ ਕੁੜੀਆਂ ਦੇ ਕਰਮ ਹਨਾ, ਇਹ ਬਹੁਤ ਚਲੋ ਲੱਕੀ ਨੇ ਸਾਡੇ ਲਈ।
ਹਾਂ, ਇਹ ਵੀ ਹੈ ਵੱਡਾ ਫੈਕਟਰ।
ਜਿੱਦਾਂ ਦੀ ਇਬਾਦਤ ਹੋਈ ਆ ਉਦੋਂ ਦਾ ਤਾਂ ਬਾਹਲਾ ਹੀ ਚੱਲ ਪਰਮਾਤਮਾ ਨੇ ਸੁਣੀ ਆ। ਉਹ ਕਹਿੰਦੇ ਨੀ ਹੁੰਦੇ ਵੀ ਆਪਦੇ ਕਰਮ ਕੁੜੀਆਂ ਆਪ ਲਿਖਾ ਕੇ ਲੈ ਕੇ ਆਉਂਦੀਆਂ ਨੇ ਹਨਾ।
ਹਾਂ,
ਉਹੀ ਲੱਗਦਾ ਹੁੰਦਾ ਪਤਾ ਨੀ ਕੁੜੀਆਂ ਹੋ ਗਈਆਂ, ਕੁੜੀਆਂ ਹੋ ਗਈਆਂ ਹਨਾ, ਪਰ ਸਾਡੇ ਲਈ ਸਾਡੀਆਂ ਕੁੜੀਆਂ ਬਹੁਤ ਲੱਕੀ ਨੇ ਭਾਈ।
ਬਿਲਕੁਲ।
ਹਾਂਜੀ, ਅਸੀਂ ਘਰੇ ਆ ਗਏ। ਇਬਾਦਤ ਬਾਹਲਾ ਖੁਸ਼ ਹੋਇਆ ਪਿਆ ਹੈ, ਬਹੁਤ ਹੈਪੀ ਹੈਪੀ ਹੈ। ਨਾਲੇ ਅਸੀਂ ਇਹਨੂੰ ਲੈ ਕੇ ਨਹੀਂ ਗਏ ਸੀ, ਫਿਰ ਵੀ ਇਹ ਬਹੁਤ ਜ਼ਿਆਦਾ ਖੁਸ਼ ਹੈ। ਲਓ ਜੀ, ਅੱਜ ਦੀ ਵੀਡੀਓ ਆਪਾਂ ਇੱਥੇ ਹੀ ਇਬਾਦਤ ਦੀ ਖੁਸ਼ੀ ਦੇ ਨਾਲ ਐਂਡ ਕਰਨ ਲੱਗੇ ਹਾਂ। ਬਾਹਲੇ ਖੁਸ਼ੀ ਹੋਈ ਪਈ ਆ ਮੋਟੂ ਜਿਹਾ। ਛੱਡ ਦੇ ਛੱਡ ਦੇ, ਹੁਣ ਇਹਨੂੰ ਕੈਮਰਾ ਦਿਸ ਗਿਆ ਬਸ। ਲਓ ਜੀ, ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਇਬਾਦਤ ਨੂੰ ਲਾਈਕ ਕਰੋ ਤੇ ਇਬਾਦਤ ਲਈ ਸੋਹਣੇ ਸੋਹਣੇ ਕਮੈਂਟ ਕਰੋ।
ਲਾਈਕ ਕਰੋ, ਜ਼ਰੂਰ ਜ਼ਰੂਰ ਕਰਿਓ, ਭੁੱਲਿਓ ਨਾ।
ਹੈ ਇਬਾਦਤ, ਇੱਧਰ ਦੇਖੋ ਇਬਾਦਤ।
ਉਧਰ ਦੇਖੋ।
ਇਬਾਦਤ ਲਈ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ।
ਬਾਏ ਬਾਏ ਕਰ ਦੋ, ਬਾਏ।
ਬਾਏ ਕਰ ਦੋ ਇਬਾਦਤ, ਬਾਏ।
ਬਾਏ ਕਰੋ, ਬਾਏ।
ਇਹ ਕਹੇ ਤੇ ਨਹੀਂ ਬਾਈ। ਹਾਂ, ਬਾਏ। ਨਹੀਂ ਮੇਰਾ ਕਦੋਂ ਬਾਏ। ਇਹਨੂੰ ਬਾਈ ਬਾਏ ਨਹੀਂ ਕਹਿਣਾ ਆਉਂਦਾ, ਇਹ ਆਏ ਹੀ ਕਹਿੰਦਾ। ਮੱਟ ਜਿਹਾ।